ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਗੈਸਟ ਹੈ, ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਊਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਚੇਂਜ ਕਰ ਸਕਦੇ ਹੋ। ਆਪਣਾ ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਸੂਟ ਚਾਹੋ, ਉਦਾਂ ਦਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਾਂ ਮਸ਼ੀਨ ਵਰਕ ਦੇ ਬਹੁਤ ਸੋਹਣੇ ਆਪਾਂ ਸੂਟ ਲੈ ਕੇ ਆਏ ਆਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਹਿਲਾਂ ਤਾਂ ਮੈਂ ਜਿਹੜਾ ਸੂਟ ਤੁਹਾਨੂੰ ਆਪਣੇ ਖੁਦ ਵੀਅਰ ਕੀਤਾ ਹੋਇਆ, ਮੈਂ ਤੁਹਾਨੂੰ ਇਹ ਦਿਖਾਉਣੀ ਹੈਗੀ। ਦੇਖੋ, ਇਹ ਆਪਣੇ ਨਾ, ਹਾਂਜੀ, ਇਹ ਆਪਣੇ ਨਾ ਕੈਮਰਿਕ ਕਾਟਨ ਦੇ, ਪਿਓਰ ਕੈਮਰਿਕ ਕਾਟਨ ਤੇ ਆਪਾਂ ਨੇ ਤਿਆਰ ਕਰਵਾਇਆ ਮਸ਼ੀਨ ਵਰਕ ਦੇ ਨਾਲ। ਐਦਾਂ centre panel off white colour ਦਾ ਆਪਾਂ ਨੇ ਸਿਰਫ ਇਹਦੇ ਇੱਕ ਥ੍ਰੈਡ ਰੱਖਿਆ, ਸਕਾਈ ਕਲਰ ਦਾ ਮੇਰਾ ਸੂਟ ਹੈਗਾ ਇਹ। ਤੇ ਤੁਸੀਂ ਇੱਦਾਂ ਆਪਣਾ ਹਨਾ ਗਰਮੀ ਦੇ ਲਈ ਚਾਹੋ ਤਾਂ ਆਪਣਾ ਪਾਰਟੀ, ਸੌਰੀ, ਆਪਣਾ ਡੇਲੀ ਵੀਅਰ ਦੇ ਲਈ ਸੂਟ ਜਿਹੜਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਆਪਾਂ ਇੱਕ ਥ੍ਰੈਡ ਦੇ ਨਾਲ ਦੇਖੋ ਵਰਕ ਕਰਵਾਇਆ ਇੱਦਾਂ, ਆਪਣੇ ਉੱਪਰ ਤੱਕ ਦੇਖੋ ਜੀ ਸੈਂਟਰ ਪੈਨਲ ਆਉਂਦੇ ਨੇਗੇ ਤੇ ਇਧਰ ਆਪਣੀ ਬਾਜੂ ਦਾ ਵਰਕ ਆਉਂਦਾ ਹੈਗਾ। ਹੋਰ ਆਪਾਂ ਇਹਦੇ ਕੋਈ ਵਰਕ ਨਹੀਂ ਕਰਾਇਆ, ਇਹਨੂੰ ਸਿੰਪਲ ਜਿਹਾ ਆਪਾਂ ਨੇ ਵਰਕ ਦਿੱਤਾ ਹੈਗਾ ਤੇ ਸਿੰਪਲ ਸੋਬਰ ਜਿਹਾ ਆਪਾਂ ਇਹਨੂੰ ਰੱਖਿਆ ਹੈਗਾ। ਕੈਮਰਿਕ ਕਾਟਨ ਦੇ ਕਰਵਾਇਆ। ਕੈਮਰਿਕ ਕਾਟਨ ਦਾ ਆਪਾਂ ਨੂੰ ਕੋਈ ਵੀ ਸੂਟ ਕੋਈ ਇੰਨਾ ਜ਼ਿਆਦਾ ਆਪਾਂ ਮਹਿੰਗਾ ਨਹੀਂ ਬਣਦਾ ਹੈਗਾ। ਤੁਸੀਂ ਜਿੱਦਾਂ ਵੀ ਚਾਹੋ ਆਪਣਾ ਡੇਲੀ ਵੀਅਰ ਦੇ ਲਈ ਇੱਦਾਂ ਹਨਾ ਸਿੰਪਲ ਸੋਬਰ ਜਿਹੇ ਸੂਟ ਜਿਹੜਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਆਪਾਂ ਹੋਰ ਵੀ ਆਪਾਂ ਤੁਹਾਨੂੰ ਸਾਰੇ ਸੂਟ ਦਿਖਾਉਣੇ ਹੈਗੇ, ਉਹ ਜਿਹਨਾਂ ਚ ਜਿਵੇਂ ਤੁਹਾਨੂੰ ਕੋਈ ਹੋਰ ਪਸੰਦ ਹੋਇਆ, ਤੁਸੀਂ ਉਸੇ ਅਕੋਰਡਿੰਗ ਆਪਣਾ ਉਹਨਾਂ ਚੋਂ ਸਿਲੈਕਟ ਕਰਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਪ੍ਰਿੰਟ ਸੂਟ ਆ ਆਪਣੇ ਤਿਆਰ ਕਰਵਾਇਆ ਹੈਗਾ ਵਰਕ ਦੇ ਨਾਲ, ਇਹ ਆਪਣੀ ਬਰਬਰੀ ਦੀ ਫੈਬਰਿਕ ਆ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਦੇ ਨਾਲ ਆਪਾਂ ਤਿਆਰ ਕਰਵਾਇਆ। ਇਹ ਹੈਂਡ ਵਰਕ ਦੇ ਵਿੱਚ ਆਪਾਂ ਨੇ ਸਾਰਾ ਤਿਆਰ ਕਰਵਾਇਆ ਤੇ ਬਰਬਰੀ ਦੀ ਇਹਦੀ ਸ਼ਰਟ ਆ। ਦੇਖੋ ਇਹਦਾ, ਇਹ ਵਾਲਾ ਬਰਬਰੀ ਦਾ ਫੈਬਰਿਕ ਹੈਗਾ। ਇਹਦੇ ਆਪਾਂ ਨੇ ਇਹ ਵਾਲਾ ਮਜੈਂਟਾ ਕਲਰ ਦੇ ਫਲਾਵਰਸ ਦੀ ਜਿਹੜਾ ਇਹਦੇ ਵਿੱਚ ਉਹਦੇ ਨਾਲ ਦਾ, ਮਜੈਂਟਾ ਵੀ ਨਹੀਂ ਆਪਾਂ ਇਹਨੂੰ ਕਹਿ ਸਕਦੇ, ਕੈਰਟ ਜਿਹਾ ਕਲਰ ਹੈਗਾ। ਹਾਂਜੀ, ਇਹ ਕੈਰਟ ਕਲਰ ਦਾ ਆਪਾਂ ਨੇ ਪੈਚ ਲਗਾਇਆ। ਦੇਖੋ, ਸਾਰਾ ਹੈਂਡ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਇਹਦਾ ਦੇਖੋ ਨੈਕ ਕਾਫੀ ਸੋਹਣਾ ਬਣਿਆ ਹੋਇਆ ਹੈਗਾ। ਟੋਟਲ ਹੈਂਡ ਵਰਕ ਦੇ ਵਿੱਚ ਆਪਣਾ ਇਹ ਸੂਟ ਆ ਜਿਹੜਾ ਤਿਆਰ ਹੋਇਆ ਹੈਗਾ। ਦੇਖੋ, ਬਰਬਰੀ ਦੀ ਫੈਬਰਿਕ ਆ, ਇਹਦਾ ਪੈਚ ਲਗਾ ਕੇ ਆਪਾਂ ਨੇ ਗਲੇ ਦੇ ਉੱਪਰ ਵਰਕ ਆ ਤੇ ਇੱਧਰ ਇਹਦੀ ਬਾਜੂ ਦੇ ਉੱਪਰ ਵਰਕ ਆ ਜਾਊਗਾ। ਆਹ ਵਾਲਾ ਆ ਗਿਆ ਬਾਜੂ ਦੇ ਉੱਪਰ। ਤੇ ਜਿਹੜੀ ਇਹਦੀ ਬਾਟਮ ਆਗੀ ਨਾਲ ਕੰਟਰਾਸਟ ਦੇ ਵਿੱਚ ਹੈਗੀ, ਮਾਊਸ ਕਲਰ ਦੀ ਨਾਲ ਬਾਟਮ ਆਗੀ, ਜਿਹੜੀ ਇਹਦੇ ਨਾਲ ਮੈਚ ਹੋ ਰਿਹਾ ਸੀ ਕਲਰ, ਉਹੀ ਕਲਰ ਦੀ ਇਹਦੀ ਬਾਟਮ ਆਗੀ ਦੇਖੋ। ਤੇ ਇਹਦੀ ਬਾਟਮ ਦੀ ਆਹ ਮੂਹਰੀ ਦੇ ਉੱਪਰ ਇਹ ਵਾਲਾ ਵਰਕ ਆ ਜਾਊਗਾ।
ਇਹ ਵਾਲਾ ਆ ਗਿਆ ਬਾਟਮ ਦੀ ਮੂਰੀ ਦੇ ਉੱਪਰ ਵਰਕ, ਬਹੁਤ ਹੀ ਜ਼ਿਆਦਾ ਸੋਹਣਾ। ਜਦੋਂ ਦੇਖੋ ਇਹ ਸਟਿਚ ਕਰਵਾ ਲਿਆ ਨਾ ਸੂਟ, ਸਟਿਚ ਕੀਤਾ ਹੋਇਆ ਕਾਫੀ ਸੋਹਣਾ ਬਣੂਗਾ ਇਹ ਸੂਟ ਆਪਣਾ। ਇਦਾਂ ਆਪਾਂ ਨੂੰ ਨਹੀਂ ਸਮਝ ਲੱਗਦੀ ਹੁੰਦੀ ਨਾ ਵੀ ਪਤਾ ਨਹੀਂ ਇਹ ਔਡ ਲੱਗ ਰਿਹਾ ਜਾਂ ਕਿੱਦਾਂ, ਬਟ ਇਹਦੀ ਗ੍ਰੇਸ ਕਾਫੀ ਸੋਹਣੀ ਬਣੂਗੀ ਜਦੋਂ ਇਹ ਆਪਾਂ ਸਟਿਚ ਕਰਵਾਉਂਗੇ। ਦੇਖੋ, ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਇਹਦਾ ਟਾਈ ਡਾਈ ਕਰਵਾਇਆ। ਦੁਪੱਟਾ ਦੇਖੋ ਕਿੰਨਾ ਜ਼ਿਆਦਾ ਸੋਹਣਾ ਖੂਬਸੂਰਤ ਡਾਈ ਕੀਤਾ ਹੋਇਆ ਹੈਗਾ ਆਪਣਾ, ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕੁੱਲ ਮਿਲਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆ ਹੈਗਾ। ਦੇਖੋ, ਦੁਪੱਟਾ ਸ਼ਰਟ ਦੇ ਨਾਲ ਹੀ ਮਿਲਦਾ ਜੁਲਦਾ ਬਣ ਗਿਆ ਬਿਲਕੁਲ। ਬਟ ਆਪਾਂ ਨੇ ਇਹ ਡਾਈ ਕਰਵਾਇਆ ਹੈਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਬਰਬਰੀ ਦਾ ਆਪਣਾ ਜਿਹੜਾ ਸੂਟ ਹੈਗਾ, ਟੋਟਲ ਹੈਂਡ ਵਰਕ ਦੇ ਵਿੱਚ ਆਪਾਂ ਨੇ ਰੈਡੀ ਕਰਵਾਇਆ ਹੈਗਾ। ਤੁਸੀਂ ਵੀ ਐਦਾਂ ਹਨਾ ਆਪਣਾ ਕੋਈ ਵੀ ਡਿਜ਼ਾਈਨਰ ਸੂਟ ਰੈਡੀ ਕਰਵਾਉਣਾ ਚਾਹੋ, semi party wear, party wear ਹਨਾ, ਇਹਦੇ ਵਿੱਚ ਹੋਰ ਕੋਈ ਵਰਕ ਐਡ ਕਰਵਾਉਣਾ ਚਾਹੋ ਤਾਂ ਵਧੀਆ ਆਪਣਾ ਗਰਮੀਆਂ ਦੇ ਲਈ ਐਦਾਂ ਪਾਰਟੀ ਵੀਅਰ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਪ੍ਰਿੰਟ ਦੇਖੋ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਜਿਹੜੀ ਫੈਬਰਿਕ ਆ, ਇਹ ਸਿਮਰ ਟਿਸ਼ੂ ਦੀ ਫੈਬਰਿਕ ਆ। ਸਿਮਰ ਟਿਸ਼ੂ ਦੇ ਵਿੱਚ ਵੀ ਤੁਹਾਨੂੰ ਪ੍ਰਿੰਟ ਸੂਟ ਮਿਲ ਜਾਣਗੇ ਅਗਰ ਤੁਸੀਂ ਆਪਣਾ ਪਾਰਟੀ ਵੇਅਰ ਸੂਟ ਵਧੀਆ ਹਨਾ ਸਿੰਥੈਟਿਕ ਫੈਬਰਿਕ ਤੇ ਤਿਆਰ ਕਰਵਾਉਣਾ। ਇਹ ਸਿਮਰ ਟਿਸ਼ੂ ਦੀ ਫੈਬਰਿਕ, ਬਹੁਤ ਸੋਹਣਾ ਰਸਟ ਜਿਹਾ ਕਲਰ ਹੈਗਾ ਇਹਦਾ। ਨਾਲ ਇਹਦੇ ਮੈਚਿੰਗ ਬਾਟਮ ਆ ਗਈ ਇਦਾਂ। ਇਹ ਬਾਟਮ ਨਾਲ ਦਾ ਪੈਚ ਲਗਾ ਕੇ ਦੇਖੋ, ਤੇ ਇਹਦੇ ਨੈਕ ਦੇ ਉੱਪਰ ਵਰਕ ਕੀਤਾ ਹੈਗਾ। ਇਹ ਵਾਲਾ ਦੇਖੋ ਦਾ ਵਰਕ ਹੋਇਆ ਹੈਗਾ ਬਾਟਮ ਨਾਲ ਦਾ ਪੈਚ ਲਗਾ ਕੇ। ਤੇ ਇੱਧਰ ਦੇਖੋ, ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਇਹ ਵਾਲਾ ਮਿਲੂਗਾ ਆਪਾਂ ਨੂੰ, ਪੈਚ ਹੀ ਇਹਦੇ ਬਾਜੂ ਦੇ ਉੱਪਰ ਲੱਗਿਆ ਹੋਇਆ। ਦੇਖੋ ਇਦਾਂ ਬਾਜੂ ਦੇ ਉੱਪਰ ਵੀ ਪੈਚ ਲਗਾ ਕੇ ਇਦਾਂ ਵਰਕ ਹੋਇਆ ਹੈਗਾ। ਤੇ ਇਹ ਆ ਗਈ ਇਹਦੀ ਬਾਟਮ, ਇਹ ਆ ਗਿਆ ਬਾਟਮ ਦੀ ਮੂਰੀ ਤੇ ਵਰਕ। ਇਦਾਂ ਦੇਖੋ ਇਹਦੀ ਬਾਟਮ ਆ ਗਈ, ਆਹ ਵਾਲੀ ਬਾਟਮ, ਇਹ ਬਾਟਮ ਦੀ ਮੂਰੀ ਤੇ ਵਰਕ ਆ ਗਿਆ। ਬਹੁਤ ਸੋਹਣਾ ਦੇਖੋ ਸੂਟ ਆਪਣਾ ਬਣ ਕੇ ਤਿਆਰ ਹੋਇਆ। ਤੇ ਨਾਲ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਆਪਾਂ ਨੇ ਉਹ ਤਿਆਰ ਕਰਵਾਇਆ, ਤੇ ਇਹਦਾ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕੁੱਲ ਮਿਲਾ ਕੇ ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਬਣ ਕੇ ਤਿਆਰ ਹੋਇਆ। ਐਦਾਂ ਦਾ ਵੀ ਤੁਸੀਂ ਸੈਮੀ ਪਾਰਟੀ ਵੇਅਰ, ਆਪਣਾ ਵਧੀਆ ਫੁੱਲ ਪਾਰਟੀ ਵੇਅਰ ਸੂਟ ਹਨਾ ਤੁਸੀਂ ਤਿਆਰ ਕਰਵਾਉਣਾਗਾ, ਜਾਂ ਤੁਸੀਂ ਐਦਾਂ ਦਾ ਹੀ ਵਰਕ ਆਪਣਾ ਕਿਸੇ ਕਾਟਨ ਫੈਬਰਿਕ ਤੇ ਕਰਾਉਣਾ, ਕਿਉਂਕਿ ਇਹ ਤਾਂ ਮਸ਼ੀਨ ਵਰਕ ਨਾਲ ਆਪਣਾ ਤਿਆਰ ਹੋਇਆ ਹੈਗਾ, ਤਾਂ ਤੁਸੀਂ ਆਪਣਾ ਵਧੀਆ ਕਿਸੇ ਕਾਟਨ ਫੈਬਰਿਕ ਤੇ ਵੀ ਐਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਆ, ਤੇ ਆਪਾਂ ਨੇ ਇਹ ਪੀਚ ਪਿੰਕ ਕਲਰ ਆ, ਪੀਚ ਪਿੰਕ ਟੋਨ ਆ ਗਈ। ਨਾ ਇਹਨੂੰ ਕੈਰਟ ਕਹਿ ਸਕਦੇ, ਨਾ ਪੀਚ ਕਹਿ ਸਕਦੇ, ਨਾ ਪਿੰਕ ਕਹਿ ਸਕਦੇ, ਤਿੰਨਾਂ ਕਲਰਾਂ ਦਾ ਕੰਬੀਨੇਸ਼ਨ ਆ, ਬਹੁਤ ਪਿਆਰਾ ਕਲਰ ਹੈਗਾ ਇਹ। ਇਹ ਆਪਾਂ ਟੋਟਲ ਹੈਂਡ ਵਰਕ ਦੇ ਵਿੱਚ ਦੇਖੋ ਇਹਦਾ ਸੂਟ ਤਿਆਰ ਕਰਵਾਇਆ। ਘੇਰੇ ਦੇ ਉੱਪਰ ਵਰਕ ਆ ਗਿਆ, ਚਾਕਾਂ ਦੇ ਉੱਪਰ ਵਰਕ ਆ ਗਿਆ, ਸਾਰੀ ਸ਼ਰਟ ਦੇ ਵਿੱਚ ਬੂਟੀ ਆ ਗਈ। ਤੇ ਨੈਕ ਦਾ ਵਰਕ ਦੇਖੋ ਕਾਫੀ ਸੋਹਣਾ ਆਪਣੇ ਫਿਨਿਸ਼ਿੰਗ ਆਈ ਹੋਈ ਹੈਗੀ, ਕਾਫੀ ਹੈਵੀ ਵਰਕ ਹੈ ਜਿਹੜਾ ਆਪਣਾ ਨੈਕ ਤੇ ਹੋਇਆ ਹੈਗਾ। ਤੇ ਨਾਲ ਆਪਾਂ ਥ੍ਰੈਡ ਦਾ ਯੂਜ਼ ਕੀਤਾ ਇਹਦੇ ਗ੍ਰੀਨ, ਬੋਟਲ ਗ੍ਰੀਨ ਕਲਰ ਦਾ, ਤੇ ਇੱਕ ਨਾਲ ਦਾ ਹੀ ਆਪਾਂ ਡਾਰਕ ਕਰਕੇ ਕਲਰ ਆ ਜਿਹੜਾ ਉਹ ਲਗਾਇਆ। ਬਾਕੀ ਸਾਰਾ ਆਪਣਾ ਟੋਟਲ ਹੈਂਡ ਦੇ ਵਿੱਚ ਹੀ ਇਹ ਸੂਟ ਆ ਜਿਹੜਾ ਤਿਆਰ ਹੋਇਆ ਹੈਗਾ। ਮੋਤੀ ਦਬਕਾ ਵਗੈਰਾ ਦੀ ਸਾਰੀ ਆਪਣੀ ਜਿਹੜੀ ਫਿਨਿਸ਼ਿੰਗ ਆ, ਜਿਹੜਾ ਆਪਣਾ ਮਟੀਰੀਅਲ ਹੈਂਡ ਵਰਕ ਦੇ ਵਿੱਚ ਆਪਾਂ ਯੂਜ਼ ਕਰਦੇ ਆ, ਸਾਰਾ ਮਟੀਰੀਅਲ ਆਪਾਂ ਨੇ ਯੂਜ਼ ਕੀਤਾ ਹੋਇਆ ਹੈਗਾ। ਇਹ ਆਪਣਾ ਨੈਕ ਦਾ ਵਰਕ, ਨੀਚੇ ਦੇਖੋ ਸ਼ਰਟ ਦਾ, ਤੇ ਇਹਦੇ ਵਿੱਚ ਬੂਟੀ ਸਾਰੀ ਫੁੱਲ। ਆਪਾਂ ਤੁਹਾਨੂੰ ਸ਼ਰਟ ਦਾ ਵਰਕ ਇਹਦਾ ਦਿਖਾ ਦਿੰਦੇ ਆਂਗੇ। ਸਾਰਾ ਤੁਹਾਨੂੰ ਦਿਖ ਰਿਹਾ ਕੈਮਰੇ ਦੇ ਵਿੱਚ ਸਾਰਾ ਵਰਕ। ਤੇ ਇੱਧਰ ਦੇਖੋ ਇਹਦੀ ਆ ਗਿਆ ਬਾਜੂ ਤੇ ਵਰਕ।
ਇਹ ਵਾਲਾ ਆ ਗਿਆ ਇਹਦੀ ਬਾਜੂ ਤੇ ਵਰਕ, ਇਹਦਾ ਇਹ ਬਾਜੂ ਤੇ ਵਰਕ ਹੋਇਆ ਹੈਗਾ ਸਾਰਾ ਇਦਾਂ ਸ਼ਰਟ ਤੇ। ਨਾਲ ਆਪਾਂ ਨੇ ਇਹਦੇ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਕਰਵਾਇਆ ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ, ਇਹ ਆਪਣੀ ਸਾਰੀ ਸ਼ਰਟ ਤੇ ਵਰਕ ਤੇ ਇਹਦਾ ਦੁਪੱਟਾ ਹੈਗਾ ਤੇ ਇਹਦੀ ਆਪਾਂ ਨੂੰ ਬਾਟਮ ਤੇ ਵੀ ਵਰਕ ਮਿਲੂਗਾ। ਦੇਖੋ, ਇਹ ਵਾਲਾ ਵਰਕ ਆ ਜਿਹੜੇ ਇਹਦੀ ਬਾਟਮ ਤੇ ਹੈਗਾ, ਆਹ ਵਰਕ ਆ ਗਿਆ ਇਹਦੀ ਬਾਟਮ ਦੇ ਉੱਪਰ। ਦੇਖੋ, ਇਹ ਸਾਰਾ ਬਾਟਮ ਵਾਲਾ ਵਰਕ ਆ ਗਿਆ, ਕਾਫੀ ਸੋਹਣਾ। ਦੇਖੋ, ਵਧੀਆ ਫਿਨਿਸ਼ਿੰਗ ਨਾਲ ਆਪਾਂ ਜਿਹੜੀ ਬਾਟਮ ਤੇ ਹੈਗਾ ਵਰਕ ਕੀਤਾ ਹੋਇਆ ਹੈਗਾ। ਹੁਣ ਇਹਦੇ ਵਰਕ ਤੁਹਾਨੂੰ ਮੈਂ ਸਮਝਾ ਦਿੰਨੀ ਆ। ਵਰਕ ਬਾਟਮ ਦਾ, ਘੇਰੇ ਦਾ, ਸਾਰੀ ਆਪਣੀ ਮਤਲਬ ਫਰੰਟ ਸ਼ਰਟ ਦਾ, ਬਾਹਾਂ ਦਾ, ਸਾਰਾ ਆਪਣਾ ਫੁੱਲ ਹੈਵੀ ਸੂਟ ਇਹ ਤਿਆਰ ਹੋ ਗਿਆ ਤੇ ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ। ਇਹਦੇ ਨਾਲ ਦੇ ਨਾ ਆਪਣੇ ਹੁਣ ਤਿੰਨ ਸੂਟ ਇਹ ਤਿਆਰ ਹੋ ਕੇ ਆਏ ਨੇਗੇ। ਉਹਨਾਂ ਦਾ ਬਸ ਕਲਰ ਇਹ ਸੇਮ ਹੈਗਾ, ਬਟ ਉਹਨਾਂ ਨੇ ਆਪਣੇ ਨਾ ਜਿਹੜਾ ਵਰਕ ਹੈਗਾ ਥੋੜਾ ਜਿਹਾ ਉਹਨਾਂ ਵਿੱਚ ਸਕਿਪ ਕਰਵਾ ਲਿਆ। ਦੇਖੋ, ਇਹ ਵਾਲਾ ਸੂਟ ਸੇਮ ਕਲਰ ਦੇ ਵਿੱਚ ਹੀ ਆਪਣਾ ਬਣਿਆਗਾ। ਇਹ ਵਾਲਾ ਆ ਗਿਆ ਘੇਰੇ, ਇਹ ਵਾਲਾ ਵਰਕ, ਇਹ ਵੀ ਆਪਣਾ ਟੋਟਲ ਹੈਂਡ ਦੇ ਵਿੱਚ ਹੀ ਹੈਗਾ। ਇਹ ਘੇਰੇ ਦੇ ਉੱਪਰ ਆ ਗਿਆ ਵਰਕ, ਸਾਰੀ ਸ਼ਰਟ ਤੇ ਬੂਟੀ ਆ ਗਈ ਤੇ ਐਦਾਂ ਨੈਕ ਦਾ ਵਰਕ ਆ ਗਿਆ। ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ। ਦੇਖੋ, ਪੂਰਾ ਹੈਵੀ ਵਰਕ ਇਹਦੀ ਬਾਜੂ ਦੇ ਉੱਪਰ ਆ। ਆਹ ਵਾਲਾ ਵਰਕ ਆ ਗਿਆ ਇਹਦੀ ਬਾਜੂ ਦੇ ਉੱਪਰ, ਕਾਫੀ ਵਧੀਆ ਵਰਕ ਆਪਣਾ ਬਾਜੂ ਤੇ ਹੋਇਆ ਹੈਗਾ। ਇਹ ਆਪਣੇ ਸੇਮ ਟੂ ਸੇਮ ਦੋ ਸੂਟ ਜਮਾ ਇਹਦੇ ਨਾਲ ਦਾ ਹੀ ਦੂਸਰਾ ਸੂਟ ਆਪਣਾ ਸੇਮ ਉਹੀ ਸੂਟ ਆਪਣਾ ਤਿਆਰ ਹੋਇਆ। ਇਹ ਤਿੰਨ ਸੂਟ ਆਪਣੇ ਇੱਕੋ ਕਲਰ ਦੇ ਵਿੱਚ ਆਏ ਨੇ। ਇਹ ਵਾਲਾ ਵਰਕ। ਇਹਨਾਂ ਨਾਲ ਵੀ ਸੇਮ ਉਦਾਂ ਹੀ ਦੁਪੱਟੇ ਪਿਓਰ ਔਰਗੈਂਜ਼ਾ ਦੇ ਤੇ ਨਾਲ ਦੇਖੋ ਉਹਦੇ ਆਪਾਂ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣੇ ਆਪਣੇ ਸੂਟ ਇਹ ਬਣ ਕੇ ਤਿਆਰ ਹੋਏ ਨੇਗੇ। ਤੁਸੀਂ ਜਿੱਦਾਂ ਵੀ ਚਾਹੋ, ਭਾਵੇਂ ਆਹ ਸੂਟ ਨਾਲ ਦਾ ਤੁਸੀਂ ਵਰਕ ਕਰਵਾਉਣਾ ਗਾ। ਹਾਂ, ਰੇਟ ਦਾ ਇਹਨਾਂ ਦਾ ਜ਼ਰੂਰ ਫਰਕ ਆ, ਕਿਉਂਕਿ ਪਹਿਲਾਂ ਵਾਲੇ ਸੂਟ ਤੇ ਆਪਣਾ ਜਿਹੜਾ ਵਰਕ ਆ ਕਾਫੀ ਹੈਵੀ ਹੋਇਆ ਹੈਗਾ, ਇਹਨਾਂ ਤੇ ਥੋੜਾ ਆਪਣਾ ਲਾਈਟ ਜਿਹਾ ਵਰਕ ਹੋਇਆ ਹੈਗਾ। ਇਹ ਵਾਲਾ ਵਰਕ ਆ ਇੱਧਰ ਆ ਗਿਆ ਸੂਟ ਤੇ ਇਹ ਵੀ ਬਿਲਕੁਲ ਇਹਦੇ ਨਾਲ ਦਾ ਹੈਗਾ। ਜਿਹੜਾ ਨੀਚੇ ਵਾਲਾ ਸੂਟ ਹੈਗਾ, ਇਹ ਤੇ ਆਪਣਾ ਹੈਵੀ ਵਰਕ ਹੋਇਆ ਹੈ, ਥ੍ਰੈਡ ਵੀ ਯੂਜ਼ ਹੋਇਆ ਹੈ ਤੇ ਨਾਲ ਬਾਟਮ ਦਾ ਵੀ ਵਰਕ ਹੋਇਆ ਹੈਗਾ। ਇਹਦੇ ਪ੍ਰਾਈਸ ਦੇ ਵਿੱਚ ਜ਼ਰੂਰ ਫਰਕ ਹੈਗਾ। ਤੁਸੀਂ ਜਿਹੜਾ ਵੀ ਤੁਹਾਨੂੰ ਹਨਾ ਇਹਨਾਂ ਵਿੱਚੋਂ ਸੂਟ ਪਸੰਦ ਹੋਇਆ, ਤੁਸੀਂ ਉਹੀ ਆਪਣਾ ਕਰਵਾ ਸਕਦੇ ਹੋਗੇ। ਤੇ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ, ਇਹ ਤਿੰਨੇ ਆਪਣੇ ਟੈਬੀ ਸਿਲਕ ਤੇ ਹੀ ਤਿਆਰ ਹੋਏ ਨੇਗੇ, ਟੈਬੀ ਤੇ ਤਿਆਰ ਕਰਵਾਏ ਨੇ ਆਪਾਂ ਨੇ। ਤੁਸੀਂ ਜਿਹੜਾ ਫੈਬਰਿਕ ਤੁਹਾਨੂੰ ਪਸੰਦ ਆ, ਤੁਸੀਂ ਉਹ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਾਰੇ ਸੂਟ ਆਪਾਂ ਜੀ ਤੁਹਾਨੂੰ ਦਿਖਾਏ ਨੇ ਹਨਾ ਵੀਡੀਓ ਦੇ ਵਿੱਚ, ਜਿਹੜੇ ਵੀ ਤੁਹਾਨੂੰ ਆਪਾਂ ਫੈਬਰਿਕ ਵਗੈਰਾ ਸਾਰਾ ਨੂੰ ਦੱਸਿਆ ਗਾ। ਜਦੋਂ ਤੁਸੀਂ ਆਪਣਾ ਵਰਕ ਕੱਟ ਕਰਵਾਉਣਾ, ਐਡ ਕਰਵਾਉਣਾ, ਤਾਂ ਜਿਵੇਂ ਤੁਹਾਨੂੰ ਪਸੰਦ ਤੁਸੀਂ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਵੇਂ ਵੀ ਤੁਹਾਨੂੰ ਕੋਈ ਤੁਹਾਡੀ ਚੁਆਇਸ ਹੋਈ ਫੈਬਰਿਕ ਦੀ, ਵਰਕ ਦੀ ਹਨਾ, ਸਾਰੀ ਡਿਟੇਲਸ ਤੁਹਾਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਮਿਲਦੇ ਆਪਾਂ ਹੋਰ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ।